ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਅੱਜ ਗੱਲ ਕਰਦੇ ਹਾਂ ਬਾਈ ਯੂ ਐਸ ਏ ਤੇ। ਯੂ ਐਸ ਏ ਵਿੱਚ ਇੱਕ ਨਵਾਂ ਬਿੱਲ ਪੇਸ਼ ਕਰਤਾ, ਜੋ ਕਿ ਪਾਵਰ ਵੀ ਦਿੱਤੀ ਗਈ ਆ ਫੁੱਲ। ਤਕਰੀਬਨ ਹੁਣ ਦੱਸਿਆ ਜਾ ਰਿਹਾ ਕਿ ਪੰਜਾਹ ਹਜ਼ਾਰ ਬੰਦੇ ਜੋ ਲਿਸਟ 'ਚ ਆ ਚੁੱਕੇ ਨੇ, ਜੋ ਕਹਿੰਦੇ ਵੀ ਤਕਰੀਬਨ ਤਕਰੀਬਨ ਉੱਥੋਂ ਹੁਣ ਕੱਢੇ ਜਾਣੇ ਨੇ, ਥੋੜ੍ਹੇ ਦਿਨਾਂ ਦੇ ਵਿੱਚ ਡਿਪੋਰਟ ਹੋ ਜਾਣੇ ਨੇ। ਨਵਾਂ ਇਹ ਸੀ ਬਾਈ ਜੀ, ਕੁਝ ਦਿਨ ਪਹਿਲਾਂ, ਕੁਛ ਕੁ ਮਹੀਨੇ ਪਹਿਲਾਂ ਇੱਕ ਵੀਰ ਦਾ ਤੁਸੀਂ ਲਾ ਲਓ ਟਰੱਕ ਯੂ ਟਰਨ ਲੈਂਦੇ, ਜਿਹਦੇ ਇੱਕ ਕਾਰ ਦਾ ਐਕਸੀਡੈਂਟ ਹੋ ਗਿਆ ਟਰੱਕ ਨਾਲ ਤੇ ਉਹਦੇ ਵਿੱਚ ਤਿੰਨ ਜਣਿਆਂ ਦੀ ਮੌਤ ਵੀ ਹੋਈ ਸੀ। ਉਸ ਤੋਂ ਬਾਅਦ ਬਾਈ ਨੂੰ ਸਜ਼ਾ ਸੁਣਾਈ ਗਈ। ਸਜ਼ਾ ਚਲੋ ਉਹਨੂੰ ਬੜੀ ਪੈਰਵਾਹੀ ਕੀਤੀ ਪੰਜਾਬੀਆਂ ਨੇ ਤੇ ਅੱਜ ਉਹ ਵੀਰ ਕੁਛ ਟਾਈਮ ਬਾਅਦ ਇੰਡੀਆ ਪਹੁੰਚ ਗਿਆ ਮੁੰਡਾ, ਤੇ ਚਲੋ ਸਜ਼ਾ ਉਹਨੂੰ ਘੱਟ ਗਈ। ਹੁਣ ਕੁਛ ਟਾਈਮ ਬਾਅਦ ਉਹ ਬਾਹਰ ਆ ਜੂ ਜੇਲ੍ਹ ਦੇ ਵਿੱਚੋਂ, ਚਲੋ ਯੂ ਐਸ ਏ ਤੋਂ ਡਿਪੋਰਟ ਹੋ ਗਿਆ। ਤੇ ਜਿਹੜੀ ਉਸ ਤੋਂ ਬਾਅਦ ਫਿਰ ਇੱਕ ਹੋਰ ਘਟਨਾ ਹੋਈ, ਟਰੱਕ ਦਾ ਐਕਸੀਡੈਂਟ, ਜੋ ਕਹਿੰਦੇ ਵੀ ਬ੍ਰੇਕ ਨਾ ਲਾਉਣ ਦੇ ਕਾਰਨ ਖੜੀਆਂ ਗੱਡੀਆਂ 'ਚ ਵੱਜਿਆ ਤੇ ਕਈ ਗੱਡੀਆਂ ਲਾ ਲਓ ਕਾਫੀ ਬੁਰੀ ਤਰ੍ਹਾਂ ਮੰਨ ਲਓ ਐਕਸੀਡੈਂਟ ਹੋਇਆ, ਤਿੰਨ ਚਾਰ ਗੱਡੀਆਂ ਆਪਸ ਵਿੱਚ ਭਿੜੀਆਂ, ਜਿਹਦੇ ਵਿੱਚੋਂ ਮੌਤ ਵੀ ਹੋਈ ਆ ਤੇ ਕਈ ਲੋਕ ਜ਼ਖਮੀ ਹੋਏ ਨੇ। ਤੇ ਜਦੋਂ ਦੋ ਵੱਡੀਆਂ ਖਬਰਾਂ ਆਈਆਂ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋਈਆਂ, ਤੇ ਪਹਿਲਾਂ ਦੱਸਿਆ ਗਿਆ ਕਿ ਉਹ ਮੁੰਡੇ ਨੇ ਨਸ਼ਾ ਕੀਤਾ ਹੋਇਆ ਸੀ ਜੀ। ਫਿਰ ਜਦੋਂ ਰਿਪੋਰਟ ਆਈ ਕਿ ਨਸ਼ਾ ਨਹੀਂ ਕੀਤਾ ਹੋਇਆ ਸੀ, ਅਚਾਨਕ ਲਾ ਲਓ ਇੱਕ ਦੁਰਘਟਨਾ ਵਾਪਰ ਗਈ। ਪਰ ਹੁਣ ਉਹ ਕਹਿੰਦੇ ਵੀ ਹਾਲਾਤਾਂ ਨੂੰ ਦੇਖਦੇ ਹੋਏ ਤਕਰੀਬਨ ਜਿਹੜੇ ਪੰਜਾਬੀ ਨੇ ਉਹ ਡੇਢ ਲੱਖ ਡਰਾਈਵਰ ਨੇ ਉੱਥੇ, ਡੇਢ ਲੱਖ ਡਰਾਈਵਰ ਨੇ ਜਿਹੜੇ ਪੰਜਾਬੀ ਨੇ, ਟਰੱਕ ਇੰਡਸਟਰੀ 'ਚ ਲਾ ਲਓ ਜਾਂ ਕੋਈ ਟਰਾਂਸਪੋਰਟ ਬੱਸਾਂ ਦੀ ਬੱਸਾਂ ਚਲਾਉਂਦੇ ਨੇ ਅਲੱਗ-ਅਲੱਗ, ਤੇ ਟੋਟਲ ਇਕੱਲੇ ਪੰਜਾਬੀਆਂ ਦੀ ਗਿਣਤੀ ਕਹਿੰਦੇ ਡੇਢ ਲੱਖ ਯੂ ਐਸ ਏ ਦੇ ਵਿੱਚ ਡਰਾਈਵਰ ਨੇ ਜਿਹੜੇ ਇਕੱਲੇ ਪੰਜਾਬੀ ਨੇ। ਉਹਦੇ ਵਿੱਚੋਂ ਕਹਿੰਦੇ ਵੀ ਤਕਰੀਬਨ ਪੰਜਾਹ ਹਜ਼ਾਰ ਬੰਦੇ ਜਿਹੜੇ ਦੋ ਨੰਬਰ 'ਚ ਨੇਗੇ ਉੱਥੇ, ਜਿਹੜੇ ਡਰਾਈਵਰ ਨੇ, ਕੋਈ ਬਾਰਡਰ ਕ੍ਰੋਸ ਕਰਕੇ ਆ ਜਾਂ ਕਿੱਦਾਂ ਲਾ ਲਓ ਸੈਲ ਮਲਾਈ ਟੂਰਿਸਟ ਤੇ ਆ ਕੇ, ਉਹ ਪੰਜਾਹ ਹਜ਼ਾਰ ਬੰਦਾ ਦੋ ਨੰਬਰ 'ਚ ਆ। ਤੇ ਹੁਣ ਉਹਨਾਂ ਨੇ ਇੱਕ ਡੇਟ ਦਿੱਤੀ ਆ ਆ ਤੀਹ ਤਰੀਕ ਤੱਕ, ਤੇ ਜਿਹੜਾ ਹੁਣ ਮਹੀਨਾ ਚੱਲ ਰਿਹਾ ਦਸੰਬਰ ਦੀ, ਸੌਰੀ ਦਸੰਬਰ ਦੀ ਤੀਹ ਤਰੀਕ ਤੀਹ ਤਰੀਕ ਤੱਕ ਲਾਸਟ ਡੇਟ ਦਿੱਤੀ ਆ। ਤੇ ਉਹਨਾਂ ਵਿੱਚ ਟੈਸਟ ਲੈਤੇ ਜਾ ਰਹੇ ਨੇਗੇ। ਟੈਸਟ ਇਹ ਲੈਤੇ ਜਾ ਰਹੇ ਨੇ ਸਾਰੇ ਜਿਹੜੇ ਟਰੱਕ ਚਲਾਉਂਦੇ ਨੇ ਜਾਂ ਕੋਈ ਬੱਸਾਂ ਚਲਾਉਂਦਾ ਜਾਂ ਕੋਈ ਲਾ ਲਓ ਵੀ ਛੋਟੇ ਕੈਂਟਰ ਵਗੈਰਾ ਹੋ ਗਏ ਉਹ ਚਲਾਉਂਦਾ, ਉਹਨਾਂ ਤੋਂ ਇੱਕ ਟੈਸਟ ਲੈਤੇ ਜਾ ਰਹੇ ਨੇ ਜਿਨ੍ਹਾਂ ਕੋਲੇ ਲਾਇਸੈਂਸ ਨੇ, ਕਿ ਉਹਨਾਂ ਨੂੰ ਪ੍ਰੋਪਰ ਇੰਗਲਿਸ਼ ਆਉਂਦੀ ਆ, ਤੇ ਇੱਕ ਜਿਹੜੇ ਉਹਨਾਂ ਨੂੰ ਰੂਲ ਨੇ, ਚਾਹੇ ਉਹ ਯੂ ਯੂ ਟਰਨ ਲੈਣਾ ਹੋਵੇ ਜਾਂ ਲੈਫਟ ਜਾਂ ਰਾਈਟ ਜਾਂ ਕੋਈ ਬੱਤੀਆਂ ਨੇ, ਉਹਦੇ ਬਾਰੇ ਉਹਨਾਂ ਨੂੰ ਨੌਲੇਜ ਆ ਪੂਰੀ। ਤੇ ਇਹਨੂੰ ਦੇਖਦੇ ਹੋਏ ਹੁਣ ਟੈਸਟ ਲੈਤੇ ਜਾ ਰਹੇ ਨੇ ਇੰਗਲਿਸ਼ ਦੇ ਵਿੱਚ। ਤੇ ਜਦੋਂ ਇੰਗਲਿਸ਼ ਦੇ ਵਿੱਚ ਟੈਸਟ ਕਾਫੀਆਂ ਦੇ ਲੈਤੇ ਗਏ, ਤੇ ਟੈਸਟ ਲੈਣ ਤੋਂ ਬਾਅਦ ਉਹਨਾਂ ਦਾ ਇੱਕ ਡਾਟਾ ਸਾਹਮਣੇ ਰੱਖਿਆ ਉਹਨਾਂ ਨੇ, ਕਹਿੰਦੇ ਵੀ ਅਸੀਂ ਬਹੁਤ ਸਾਰੇ ਲੋਕਾਂ ਤੋਂ ਟੈਸਟ ਲੈਤੇ ਨੇ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਨਹੀਂ ਸੀ, ਇੰਗਲਿਸ਼ ਚੋਂ ਫੇਲ ਹੋ ਗਏ ਉਹ ਬੰਦੇ।
ਉਹਨਾਂ ਤੋਂ ਸਵਾਲ ਪੁੱਛੇ ਗਏ ਜਿਨ੍ਹਾਂ ਨੂੰ ਇੰਗਲਿਸ਼ ਆਉਂਦੀ ਹੀ ਨਹੀਂ, ਤੇ ਕੁਛ ਕੁ ਤੋਂ ਕਹਿੰਦੇ ਟੈਸਟ ਲੈਤੇ, ਉਹਨਾਂ ਨੂੰ ਇੰਗਲਿਸ਼ ਆਈ, ਪਰ ਉਹਨਾਂ ਨੂੰ ਜਿਹੜੇ ਰੂਲ ਸੀਗੇ ਜਾਂ ਵੀ ਯੂ ਟਰਨ ਕਿੱਥੋਂ ਲੈਣਾ, ਰਾਈਟ ਜਾਂ ਲੈਫਟ, ਜਾਂ ਕੁਛ ਬੱਤੀਆਂ ਦੀ ਨੌਲੇਜ ਲਾ ਲਓ ਵੀ ਬੱਤੀਆਂ ਤੇ ਕਿੱਦਾਂ ਆਪਾਂ ਮੋੜਨੀ ਆ ਜਾਂ ਕਿੱਦਾਂ ਨਹੀਂ, ਜਾਂ ਕੁਛ ਟਰਨ ਸੀਗੇ ਜਿਨ੍ਹਾਂ ਬਾਰੇ ਉਹਨਾਂ ਨੂੰ ਸਵਾਲ ਸਹੀ ਨਹੀਂ ਦੱਸੇ ਗਏ। ਉਹ ਕਹਿੰਦੇ ਵੀ ਇਹਦੇ ਵਿੱਚ ਅਸੀਂ ਕਾਫੀਆਂ ਤੋਂ ਟੈਸਟ ਲੈਤੇ ਨੇ, ਬਹੁਤ ਸਾਰੇ ਫੇਲ ਹੋ ਗਏ ਨੇ। ਉਹ ਕਹਿ ਉਹਨਾਂ ਨੇ ਇਹ ਕੀਤਾ ਵੀ ਭਾਈ ਜਿਨ੍ਹਾਂ ਕੋਲੇ ਲਾਇਸੈਂਸ ਨੇ ਜਾਂ ਤਾਂ ਆ ਕੇ ਟੈਸਟ ਦੇ ਜੋ, ਤੁਹਾਡੇ ਤੀਹ ਤਰੀਕ ਤੱਕ ਦਾ ਮੌਕਾ, ਡੇਟ ਤੀਹ ਤਰੀਕ ਤੱਕ ਦਾ ਇਸੇ ਸਾਲ ਦੇ ਦੋ ਹਜ਼ਾਰ ਪੱਚੀ ਤੱਕ, ਤੇ ਨਹੀਂ ਕਹਿੰਦੇ ਭਾਈ ਇਸ ਤੋਂ ਬਾਅਦ ਤੁਹਾਡੇ ਲਾਇਸੈਂਸ ਰੱਦ ਕਰ ਦਿੱਤੇ ਜਾਣਗੇ, ਕਿਉਂਕਿ ਹੁਣ ਉਹਨਾਂ ਨੂੰ ਸ਼ੱਕ ਹੋ ਗਿਆ ਕਿ ਜਿਹੜੇ ਲਾਇਸੈਂਸ ਬਣੇ ਨੇ ਇਹ ਦੋ ਨੰਬਰ 'ਚ ਬਣੇ ਹੋਏ ਨੇਗੇ, ਤੇ ਬਹੁਤ ਸਾਰੇ ਬੰਦਿਆਂ ਨੂੰ ਚੱਕ ਕੇ ਡਿਪੋਰਟ ਕਰ ਰਹੇ ਨੇ। ਤੇ ਜਿਹੜੇ ਹੁਣ ਦੋ ਨੰਬਰ 'ਚ ਲਾਇਸੈਂਸ ਬਣੇ ਨੇ ਉਹਨਾਂ ਦੇ ਲਾਇਸੈਂਸ ਵੀ ਰੱਦ ਹੋਣਗੇ, ਤੇ ਉਹਨਾਂ ਦੀਆਂ ਜਿਹੜੀਆਂ ਅਸਾਈਲਮਾਂ ਚੱਲਦੀਆਂ ਨੇ ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਖਤਮ ਹੀ ਹੋ ਜਾਣਗੀਆਂ। ਤੇ ਦੂਸਰੇ ਨੰਬਰ ਤੇ ਉਹਨਾਂ ਨੇ ਇੱਕ ਹੋਰ ਗੱਲ ਵੀ ਕਹੀ ਆ ਟਰੰਪ ਨੇ, ਕਹਿੰਦੇ ਵੀ ਮੈਨੂੰ ਦੁੱਖ ਹੋ ਰਿਹਾ ਮੈਂ ਇੰਨਿਆਂ ਨੂੰ ਡਿਪੋਰਟ ਕਰ ਰਿਹਾ, ਪਰ ਕਹਿੰਦੇ ਮੇਰੇ ਲਈ ਚਾਰਾ ਨਹੀਂ, ਮੈਂ ਆਪਦੇ ਦੇਸ਼ ਨੂੰ ਸੇਫ ਵੀ ਰੱਖਣਾ। ਮੈਨੂੰ ਡਿਪੋਰਟ ਕਰਦੇ ਹੋਏ ਦੁੱਖ ਦੁੱਖ ਹੋ ਰਿਹਾ ਕਿਉਂਕਿ ਵਿੱਚ ਬਹੁਤ ਲੋਕ ਨੇ ਜਿਹੜੇ ਕੰਮ ਆ ਰਹੇ, ਮਿਹਨਤੀ ਲੋਕ ਨੇ, ਪਰ ਕਹਿੰਦਾ ਵੀ ਮੈਂ ਆਪਦੇ ਦੇਸ਼ ਨੂੰ ਸੇਫ ਰੱਖਣਾ, ਇਹਦੇ ਲਈ ਮੈਨੂੰ ਫੈਸਲੇ ਲੈਣੇ ਪੈਣੇ ਆ। ਤੇ ਉਹਨਾਂ ਨੇ ਪਿੱਛੇ ਜੇ ਖਬਰ ਆਈਆਂ ਸੀਗੀਆਂ ਕਈ ਸਟੇਟ, ਜਿੱਦਾਂ ਕਿ ਹੁੰਡਾਈ ਦੀ ਏਜੰਸੀ ਦੇ ਵਿੱਚ ਜਦੋਂ ਰੇਡ ਪਈ ਸੀ, ਉੱਥੇ ਜਿਹੜੇ ਦੋ ਨੰਬਰ 'ਚ ਬੰਦੇ ਸੀਗੇ ਉਹ ਹਜ਼ਾਰਾਂ ਦੇ ਸੌਆਂ ਦੇ ਹਿਸਾਬ ਤੇ ਕੰਮ ਕਰਦੇ ਸੀ। ਉੱਥੋਂ ਬਹੁਤ ਲੋਕ ਫੜੇ ਨੇਗੇ। ਹੁੰਡਾਈ ਦੀ ਜੋ ਗੱਡੀਆਂ ਬਣਾਉਣ ਵਾਲੀ ਕੰਪਨੀ ਆ, ਇਹਦੇ ਵਿੱਚ ਕੰਮ ਕਰਦੇ ਸੀ। ਤੇ ਹੁਣ ਉਹ ਕਹਿ ਰਿਹਾ ਹੈਗਾ ਕਿ ਭਾਈ ਜਿਹੜਾ ਬੈਟਰੀਆਂ ਬਣਾਉਣ ਦਾ ਕੰਮ ਆਗਾ ਉਹ ਸਭ ਤੋਂ ਔਖਾ ਕੰਮ ਆ, ਉੱਥੇ ਜਿਹੜੇ ਵਿਦੇਸ਼ੀ ਨਾਗਰਿਕ ਨੇ ਉਹੀ ਕੰਮ ਕਰਦੇ ਨੇ, ਕਿਉਂਕਿ ਮੇਰੇ ਜਿਹੜੇ ਨਾਗਰਿਕ ਨੇ ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ, ਮੈਂ ਇੱਦਾਂ ਉਹਨਾਂ ਨੂੰ ਭੇਜ ਨਹੀਂ ਸਕਦਾ। ਤੇ ਹੁਣ ਜਿਹੜੇ ਇੱਕ ਨੰਬਰ 'ਚ ਨੇਗੇ ਉਹ ਜਿਹੜੇ ਪਹਿਲਾਂ ਕੰਮ ਕਰਦੇ ਨੇ ਉੱਥੇ ਬੈਟਰੀਆਂ ਦਾ, ਉਹ ਲੋਕਲ ਨਾਗਰਿਕਾਂ ਨੂੰ ਕੰਮ ਸਿਖਾ ਰਹੇ ਨੇ। ਤੇ ਇਹ ਮੰਨ ਲਓ ਜਦੋਂ ਲੋਕਲ ਨਾਗਰਿਕਾਂ ਨੇ ਕੰਮ ਸਿੱਖ ਲਿਆ, ਉਹਨਾਂ ਨੂੰ ਸਕਿੱਲ ਆ ਗਈ, ਤੇ ਤੁਸੀਂ ਇਹ ਦਿਨ ਦੂਰ ਨਹੀਂ ਹੈਗਾ ਉਹਨੇ ਚੱਕ ਕੇ ਜਿਹੜੇ ਬਾਹਰੋਂ ਬੰਦੇ ਆ ਕੇ ਲੇਬਰ ਕੰਮ ਕਰਦੀ ਆ ਵਧੀਆ ਜੋਬਾਂ ਤੇ, ਉਹਨਾਂ ਨੇ ਸਾਰੇ ਹਟਾ ਦੇਣੇ ਆ। ਤੇ ਹੁਣ ਦਿਨੋਂ ਦਿਨ ਉਹ ਕੁਛ ਨਹੀਂ ਦੇਖ ਰਹੇ, ਜਿਹੜੇ ਦੋ ਨੰਬਰ 'ਚ ਨੇ ਸਾਰਿਆਂ ਨੂੰ ਕੱਢ ਰੱਖਿਆ, ਕੱਢੀ ਜਾਂਦਾ। ਉਹ ਕਹਿੰਦਾ ਬਸ ਭਾਈ ਮੈਂ ਆਪਦੇ ਦੇਸ਼ ਦੇ ਵਿੱਚ ਉਹੀ ਬੰਦੇ ਰੱਖਣੇ ਜਿਨ੍ਹਾਂ ਕੋਲੇ ਇੱਕ ਤਜਰਬਾ, ਜਿਨ੍ਹਾਂ ਕੋਲੇ ਕਹਿ ਲਓ ਸਕਿੱਲ ਆ, ਕੋਈ ਕੰਮ ਕਰਨ ਦੀ ਨੌਲੇਜ ਆ, ਤੇ ਬਾਕੀ ਬੰਦਿਆਂ ਨੂੰ ਮੈਂ ਆਪਦੇ ਦੇਸ਼ ਦੇ ਵਿੱਚ ਨਹੀਂ ਰੱਖਣਾ। ਤੇ ਹੁਣ ਇਹ ਵੀ ਖਬਰ ਆਉਂਦੀ ਆ ਕਿ ਜਿਹੜੇ ਸਟੂਡੈਂਟ ਸੀਗੇ ਆਉਂਦੇ ਸੀਗੇ, ਇੰਟਰਵਿਊ ਹੁੰਦੀਆਂ ਸੀ, ਉਹ ਇੰਟਰਵਿਊ ਬੰਦ ਕਰ ਦਿੱਤੀਆਂ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਟੂਡੈਂਟਾਂ ਤੇ ਵੀ ਬਹੁਤ ਵੱਡੀ ਪਾਬੰਦੀ ਲੱਗ ਸਕਦੀ ਆ। ਉੱਥੇ ਸਟੂਡੈਂਟ ਤਾਂ ਪਹਿਲਾਂ ਹੀ ਬਿਲਕੁਲ ਘੱਟ ਆਉਂਦੇ ਸੀ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਘੱਟ ਜਾਣੇ ਆ।
ਤੇ ਖਾਸ ਜੋ ਖਬਰ ਸੀ ਬਾਈ ਟਰੱਕ ਵਾਲੇ ਵਾਸਤੇ ਆ, ਟਰੱਕ ਵਾਲੇ ਵੀਰਾਂ ਵਾਸਤੇ ਬੜੀ ਇੱਕ ਮੰਦਭਾਗੀ ਖਬਰ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੀਆਂ ਨੌਕਰੀਆਂ ਬਹੁਤ ਜਾਣਗੀਆਂ। ਤੇ ਉਹ ਇਸੇ ਚੱਕਰ 'ਚ ਨੇ ਕਿ ਸਾਡੇ ਜੋ ਸੜਕਾਂ ਨੇ, ਵਿਦੇਸ਼ੀ ਕਹਿ ਲਓ, ਵਿਦੇਸ਼ੀ ਕਾਮੇ ਜਾਂ ਦੋ ਨੰਬਰ 'ਚ ਆ ਕੇ ਭਾਈ ਇੱਥੇ ਸਹੀ ਤਰੀਕੇ ਨਾਲ ਉਹ ਨਹੀਂ ਚਲਾ ਰਹੇ ਕੋਈ ਵੀ ਵੱਡੀ ਚੀਜ਼ ਨੂੰ, ਤੇ ਉਹਨਾਂ ਨੂੰ ਰੂਲ ਨਹੀਂ ਪਤਾ, ਸਾਡੀਆਂ ਸੜਕਾਂ ਸੇਫ ਨਹੀਂ। ਜੇ ਸਾਡੀਆਂ ਸੜਕਾਂ ਤੇ ਕੋਈ ਸਹੀ ਨਹੀਂ ਚਲਾ ਰਿਹਾ ਤਾਂ ਇਹਦਾ ਮਤਲਬ ਉਹ ਕਹਿੰਦੇ ਵੀ ਸਾਡਾ ਨਾਗਰਿਕ ਵੀ ਸੇਫ ਨਹੀਂ ਹੈਗਾ, ਕਿੱਥੇ ਵੀ ਐਕਸੀਡੈਂਟ ਹੋ ਸਕਦਾ। ਐਕਸੀਡੈਂਟਾਂ ਦੀਆਂ ਘਟਨਾ ਦਿਨੋਂ ਦਿਨ ਵੱਧ ਰਹੀਆਂ ਨੇ। ਉਹ ਕਹਿੰਦਾ ਵੀ ਮੈਂ ਆਪਦੇ ਦੇਸ਼ ਨੂੰ ਸੇਫ ਕਰਨਾ, ਇਹਦੇ ਲਈ ਉਹਦੀ ਹੈੱਡ ਲਿਸਟ ਦੇ ਵਿੱਚ ਪੰਜਾਹ ਹਜ਼ਾਰ ਪੰਜਾਬੀ ਟਰੱਕ ਡਰਾਈਵਰ ਆ ਤੇ ਉਹਨਾਂ ਦੇ ਲਾਇਸੈਂਸ ਖਾਰਜ ਤਾਂ ਕਰੂਗੀ ਕਰੂਗਾ ਕੈਂਸਲ, ਤੇ ਹੋ ਸਕਦਾ ਉਹਨਾਂ ਦੀਆਂ ਜਿਹੜੀਆਂ ਅਸਾਈਲਮਾਂ ਲਾਈਆਂ ਹੋਈਆਂ ਨੇ ਰਿਫਿਊਜੀਆਂ, ਉਹਨਾਂ ਨੂੰ ਵੀ ਰੱਦ ਕਰ ਦੇ। ਤੇ ਵੀਡੀਓ ਦੇਖਣ ਲਈ ਬਹੁਤ ਧੰਨਵਾਦ ਬਾਈ ਜੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ।